ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਬਹੁਤ ਹੀ ਖਾਸ ਕਿ ਮੋਬਾਈਲ ਨੂੰ ਇਹਨਾਂ ਤਿੰਨ ਥਾਵਾਂ ਤੇ ਬਿਲਕੁਲ ਨਾ ਵੇਖੋ, ਤੇ ਜੇਕਰ ਤੁਸੀਂ ਵੇਖਦੇ ਹੋ ਨਾ ਤਾਂ ਫਿਰ ਇਹ ਤੁਹਾਡੇ ਵਾਸਤੇ ਬਹੁਤ ਹੀ ਘਾਤਕ ਸਾਬਤ ਹੁੰਦਾ ਵਾ ਤੇ ਬਹੁਤ ਹੀ ਬਿਮਾਰੀਆਂ ਜਿਹੜੀਆਂ ਉਹ ਲੱਗਦੀਆਂ ਇਸ ਤਰ੍ਹਾਂ ਮੋਬਾਈਲ ਵੇਖਣ ਦੇ ਨਾਲ। ਇਹਦੇ ਸਾਨੂੰ ਬਹੁਤ ਫਾਇਦੇ ਵੀ ਆ ਤੇ ਨੁਕਸਾਨ ਵੀ ਆ, ਤੇ ਅਸੀਂ ਅੱਜ ਨੁਕਸਾਨ ਬਾਰੇ ਹੀ ਗੱਲ ਕਰਨੀ ਆ। ਤੇ ਮੋਬਾਈਲ ਦੀ, ਫੋਨ ਦੀ ਸਾਨੂੰ ਲਤ ਇਸ ਕਦਰ ਲੱਗ ਚੁੱਕੀ ਆ ਕਿ ਅਸੀਂ ਇਹ ਵੀ ਨਹੀਂ ਵੇਖਦੇ ਕਿ ਸਾਨੂੰ ਇਹ ਕਿੱਥੇ ਵੇਖਣਾ ਚਾਹੀਦਾ ਤੇ ਕਿੱਥੇ ਨਹੀਂ ਵੇਖਣਾ ਚਾਹੀਦਾ। ਤੇ ਅੱਜ ਆਪਾਂ ਉਹਨਾਂ ਤਿੰਨ ਥਾਵਾਂ ਦੀ ਗੱਲ ਕਰਨੀ ਆ ਜਿੱਥੇ ਅਸੀਂ ਕਿ ਮੋਬਾਈਲ ਨੂੰ ਨਹੀਂ ਵੇਖਣਾ। ਸਭ ਤੋਂ ਪਹਿਲਾਂ ਤਾਂ ਅਸੀਂ ਕੀ ਕਰਦੇ ਹਾਂ ਕਿ ਜਦੋਂ ਵੀ ਖਾਣਾ ਖਾਂਦੇ ਹਾਂ ਨਾ, ਭਾਵੇਂ ਅਸੀਂ ਬ੍ਰੇਕਫਾਸਟ ਕਰੀਏ, ਲੰਚ ਕਰੀਏ, ਡਿਨਰ ਕਰੀਏ, ਤਾਂ ਅਸੀਂ ਫੋਨ ਨੂੰ ਆਪਣੇ ਸਾਹਮਣੇ ਰੱਖ ਲੈਂਦੇ ਹਾਂ ਜਾਂ ਲਾਗੇ ਰੱਖ ਲੈਂਦੇ ਅਤੇ ਰੀਲਾਂ ਵੇਖੀ ਜਾਂਦੇ ਹਾਂ ਅਤੇ ਨਾਲ ਹੀ ਰੋਟੀ ਖਾਈ ਜਾਂਦੇ ਹਾਂ, ਜੋ ਕਿ ਬਹੁਤ ਹੀ ਸਾਡੇ ਵਾਸਤੇ ਨੁਕਸਾਨਦਾਇਕ ਆ। ਕਿਉਂਕਿ ਤੁਸੀਂ ਖੁਦ ਸੋਚੋ ਕਿ ਜਦੋਂ ਭੁੱਖ ਲੱਗਦੀ ਆ ਨਾ ਤਾਂ ਸਾਡਾ ਦਿਮਾਗ ਸਾਨੂੰ ਦੱਸਦਾ ਨਾ ਕਿ ਸਾਨੂੰ ਭੁੱਖ ਲੱਗ ਚੁੱਕੀ ਆ ਅਤੇ ਅਸੀਂ ਕੁਛ ਖਾਈਏ। ਅਤੇ ਫਿਰ ਜਦੋਂ ਅਸੀਂ ਖਾਣਾ ਖਾਣ ਬੈਠਦੇ ਹਾਂ ਤਾਂ ਅਸੀਂ ਆਪਣਾ ਸਾਰਾ ਧਿਆਨ ਤਾਂ ਉਹਨਾਂ ਰੀਲਾਂ 'ਚ ਲਾਇਆ ਹੁੰਦਾ, ਫੋਨ 'ਚ ਲਾਇਆ ਹੁੰਦਾ, ਸਾਡਾ ਪੂਰਾ ਧਿਆਨ ਉੱਧਰ ਹੁੰਦਾ ਅਤੇ ਪਰ ਅਸੀਂ ਖਾਣਾ ਖਾਈ ਜਾਂਦੇ ਪੇਟ ਭਰਨ ਵਾਸਤੇ। ਅਤੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਅਸੀਂ ਕਿਸੇ ਕੰਮ ਨੂੰ ਪੂਰੀ ਰੁਚੀ ਨਾਲ ਨਾ ਕਰੀਏ ਨਾ ਤਾਂ ਫਿਰ ਉਹ ਕੰਮ ਜਿਹੜਾ ਵਾ ਉਹ ਸਹੀ ਸਾਬਤ ਨਹੀਂ ਹੁੰਦਾ। ਜਿੰਨਾ ਚਿਰ ਕੰਮ ਨੂੰ ਪੂਰੀ ਦਿਲਚਸਪੀ ਨਾਲ ਪੂਰਾ ਧਿਆਨ ਦੇ ਕੇ ਨਾ ਕਰੀਏ ਤਾਂ ਉਹ ਫਿਰ ਕੰਮ ਸਫਲ ਨਹੀਂ ਨਾ ਹੁੰਦਾ। ਇਸੇ ਤਰ੍ਹਾਂ ਹੀ ਇਹ ਆ ਕਿ ਜਦੋਂ ਵੀ ਅਸੀਂ ਖਾਣਾ ਖਾਂਦੇ ਹਾਂ ਤਾਂ ਆਪਣਾ ਪੂਰਾ ਦਿਮਾਗ ਫੋਨ 'ਚ ਲਾਇਆ ਹੁੰਦਾ, ਹੱਸੀ ਜਾਂਦੇ ਜਾਂ ਕੁਝ ਟੀ ਵੀ ਵੇਖੀ ਜਾਂਦੇ ਆ ਅਤੇ ਟੀ ਵੀ ਵੇਖਦੇ ਵੇਖਦੇ ਹੀ ਖਾਣਾ ਖਾਈ ਜਾਂਦੇ ਆ ਅਤੇ ਫਿਰ ਉੱਧਰ ਧਿਆਨ ਹੀ ਨਹੀਂ ਹੁੰਦਾ ਕਿ ਅਸੀਂ ਆਪਣਾ ਖਾਣਾ ਖਾ ਰਹੇ ਹਾਂ। ਇਹਦੇ ਨਾਲ ਵੀ ਪੇਟ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਅਤੇ ਫਿਰ ਅਸੀਂ ਹੁਣ ਕੀ ਕਰਦੇ ਹਾਂ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਉਹਨਾਂ ਨੂੰ ਵੀ ਇਹ ਆਦਤਾਂ ਪਾਉਂਦੇ ਹਾਂ ਕਿ ਜੇਕਰ ਬੱਚਾ ਖਾਣਾ ਨਹੀਂ ਨਾ ਖਾਂਦਾ ਤਾਂ ਬੱਚੇ ਦੇ ਅਗਾੜੀ ਕਾਰਟੂਨ ਲਗਾ ਕੇ ਰੱਖ ਦਿੱਤੇ ਜਾਂਦੇ ਆ ਕਿ ਚਲੋ ਕੋਈ ਗੱਲ ਨਹੀਂ, ਬੱਚਾ ਉੱਧਰ ਵੇਖੀ ਜਾਵੇ ਅਤੇ ਵੇਂਹਦਿਆਂ ਵੇਂਹਦਿਆਂ ਰੋਟੀ ਖਾ ਲੈਂਦਾ। ਅਤੇ ਤੁਸੀਂ ਸੋਚੋ ਕਿ ਫਿਰ ਬੱਚੇ ਦਾ ਜਿਹੜਾ ਦਿਮਾਗ ਆ ਉਹ ਉੱਧਰ ਲੱਗ ਜਾਂਦਾ ਨਾ ਤਾਂ ਉਹ ਰੋਟੀ ਖਾ ਲੈਂਦਾ, ਪਰ ਉਸ ਖਾਧੀ ਰੋਟੀ ਦਾ ਕੀ ਫਾਇਦਾ, ਕਿਉਂਕਿ ਉਹ ਫਿਰ ਓਨਾ ਅਸਰ ਨਹੀਂ ਕਰੂਗੀ ਜਿੰਨਾ ਜਿੰਨੀ ਕਿ ਤੁਸੀਂ ਧਿਆਨ ਲਗਾ ਕੇ ਖਾਣਾ ਖਾਓਗੇ ਤਾਂ ਉਹਦਾ ਅਸਰ ਹੋਵੇਗਾ। ਉਹਦਾ ਜੋ ਫਾਇਦਾ ਮਿਲਣਾ ਉਹ ਇਸ ਤਰ੍ਹਾਂ ਨਹੀਂ ਮਿਲੂਗਾ। ਅਤੇ ਦੂਜੀ ਗੱਲ ਦੂਜੀ ਗੱਲ ਇਹ ਕਿ ਜਦੋਂ ਵੀ ਪੇਟ ਸਾਫ਼ ਕਰਨ ਵਾਸਤੇ ਟੋਇਲਟ ਵਿੱਚ ਜਾਂਦੇ ਨਾ ਤਾਂ ਕੁਝ ਭੈਣ ਭਰਾਵਾਂ ਨੂੰ ਆਦਤ ਹੁੰਦੀ ਕਿ ਉਹ ਆਪਣਾ ਮੋਬਾਇਲ ਵੀ ਨਾਲ ਹੀ ਲੈ ਕੇ ਜਾਂਦੇ ਆ ਅਤੇ ਉੱਥੇ ਬੈਠੇ ਰੀਲਾਂ ਵੇਖੀ ਜਾਂਦੇ ਆ। ਅਤੇ ਫਿਰ ਇੱਥੇ ਵੀ ਦਿਮਾਗ ਲਗਾਉਣਾ ਚਾਹੀਦਾ, ਇੱਥੇ ਵੀ ਧਿਆਨ ਫਿਰ ਤੁਹਾਡਾ ਰੀਲਾਂ ਵਿੱਚ ਹੁੰਦਾ ਅਤੇ ਜਦੋਂ ਪੇਟ ਸਾਫ਼ ਹੁੰਦਾ ਨਾ ਉਦੋਂ ਉੱਧਰ ਧਿਆਨ ਨਹੀਂ ਹੁੰਦਾ, ਤਾਂ ਇਸ ਦੇ ਨਾਲ ਵੀ ਪੇਟ ਨੂੰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਲੱਗਦੀਆਂ।
ਅਤੇ ਫਿਰ ਤੁਸੀਂ ਹੁਣ ਇਹ ਸੋਚੋ ਕਿ ਇਹ ਫੋਨ ਤਾਂ ਉਹੀ ਆ ਨਾ ਜਿਹੜਾ ਅਸੀਂ ਜਦੋਂ ਟੋਇਲਟ 'ਚ ਗਏ ਸੀ ਅਤੇ ਉਦੋਂ ਵੀ ਨਾਲ ਲੈ ਕੇ ਗਏ ਸੀ ਅਤੇ ਖਾਣਾ ਖਾ ਰਹੇ ਹਾਂ ਅਤੇ ਉਦੋਂ ਵੀ ਅਸੀਂ ਇਹੀ ਫੋਨ ਵਰਤ ਰਹੇ ਹਾਂ, ਫੋਨ ਤਾਂ ਉਹੀ ਆ ਨਾ। ਤਾਂ ਫਿਰ ਉਹ ਖਾਣਾ ਜਿਹੜਾ ਅਸੀਂ ਖਾ ਰਹੇ ਹਾਂ, ਉਹ ਸਾਨੂੰ ਕਿੰਨਾ ਕੁ ਫਾਇਦਾ ਕਰੇਗਾ? ਨੰਬਰ ਤਿੰਨ, ਜਦੋਂ ਅਸੀਂ ਰਾਤ ਨੂੰ ਸੌਣ ਲੱਗਦੇ ਹਾਂ ਨਾ, ਤਾਂ ਅਕਸਰ ਹੀ ਸਾਰੇ ਭੈਣ ਭਰਾ ਕੀ ਕਰਦੇ ਆ ਕਿ ਉਸ ਰੂਮ ਦੀ ਲਾਈਟ ਨੂੰ ਆਫ ਕਰ ਦਿੰਦੇ ਆ, ਬੱਤੀ ਬੰਦ ਕਰਕੇ, ਅਤੇ ਜਦੋਂ ਸੌਣ ਲੱਗਦੇ ਆ ਅਤੇ ਨੀਂਦ ਨਹੀਂ ਨਾ ਆਉਂਦੀ ਤਾਂ ਫਿਰ ਫੋਨ ਫੜ ਲੈਂਦੇ ਹੱਥ ਵਿੱਚ ਕਿ ਚਲੋ ਜਿੰਨਾ ਚਿਰ ਨੀਂਦ ਨਹੀਂ ਆਉਂਦੀ ਉਨਾ ਚਿਰ ਆਪਾਂ ਫੋਨ ਵੇਖ ਲੈਂਦੇ ਹਾਂ। ਪਰ ਇਸ ਫੋਨ ਵਿੱਚੋਂ ਨਿਕਲਣ ਵਾਲੀਆਂ ਕਿਰਨਾਂ ਜਿਹੜੀਆਂ, ਉਹ ਸਾਡੀਆਂ ਅੱਖਾਂ 'ਤੇ ਬਹੁਤ ਹੀ ਅਸਰ ਮਾੜਾ ਕਰਦੀਆਂ। ਉਹ ਵੇਵਸ ਸਾਡੀਆਂ ਅੱਖਾਂ ਲਈ ਬਹੁਤ ਮਾੜੀਆਂ ਵਾ, ਸਾਡੀ ਸਕਿਨ ਵਾਸਤੇ ਮਾੜੀਆਂ ਵਾ, ਕਿਉਂਕਿ ਉਹਨਾਂ ਉਹ ਕਿਰਨਾਂ ਫਿਰ ਦਸ ਗੁਣਾ ਵੱਧ ਉਹਨਾਂ ਦਾ ਅਸਰ ਸਾਡੇ 'ਤੇ ਪੈਂਦਾ ਜਦੋਂ ਲਾਈਟ ਬੰਦ ਹੁੰਦੀ ਆ, ਅਤੇ ਫਿਰ ਉਹ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲਾਉਂਦੀਆਂ, ਕਿਉਂਕਿ ਉਹ ਰੋਸ਼ਨੀ ਇੰਨੀ ਤੇਜ਼ ਹੋ ਜਾਂਦੀ ਆ ਅਤੇ ਫਿਰ ਉਹ ਸਾਡੀਆਂ ਅੱਖਾਂ 'ਤੇ ਅਸਰ ਕਰਦੀ ਆ। ਇਸ ਲਈ ਜਦੋਂ ਵੀ ਫਿਰ ਤੁਸੀਂ ਕਮਰੇ ਵਿੱਚ ਸੌਣ ਲੱਗਦੇ ਅਤੇ ਲਾਈਟ ਬੰਦ ਕਰਕੇ ਜਦੋਂ ਤੁਸੀਂ ਮੋਬਾਇਲ ਨੂੰ ਵੇਖਦੇ ਹੋ ਨਾ, ਤਾਂ ਉਹ ਬਹੁਤ ਹੀ ਸਿਹਤ ਵਾਸਤੇ ਹਾਨੀਕਾਰਕ ਆ, ਅੱਖਾਂ ਵਾਸਤੇ ਹਾਨੀਕਾਰਕ ਆ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਗੱਲਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ, ਅਤੇ ਜੇਕਰ ਵੀਡੀਓ ਪਸੰਦ ਆਵੇ ਤਾਂ ਫਿਰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।